ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਣ ਬਾਰੋ ਬਾਰੀ। ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰਉਪਕਾਰੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਉ ਟਲ ਅਹਨਿਸ ਸਹਿਜ ਸੁਭਾਈ, ਦਰਸ਼ਨ ਪਰਸੈ ਗੁਰੂ ਕੈ। ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਤੀਜਾ। ਨਾਵੈ ਕੀ ਕੀਮਤ ਮਿਤ ਕਹੀ ਨ ਜਾਈ, ਸੇ ਜਨ ਧੰਨ ਜਿਨ ਇਕ ਨਾਮ ਲਿਵ ਲਾਏ। ਨਾਵੈ ਕੀ ਕੀਮਤ ਮਿਤ ਕਹੀ ਨ ਜਾਈ, ਸੇ ਜਨ ਧੰਨ ਜਿਨ ਇਕ ਨਾਮ ਲਿਵ ਲਾਏ। ਗੁਰਮਤਿ ਸਾਚੀ ਸਾਚਾ ਵਿਚਾਰ, ਆਪੇ ਬਖਸ਼ੇ ਦੇ ਵਿਚਾਰ। ਹਰ ਨਾਮ ਅਚਰਜ ਪ੍ਰਭ ਆਪ ਸੁਣਾਈ, ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ, ਹਉਮੈ ਵਿੱਚ ਸਭ ਕਾਰ ਕਮਾਹੇ। ਗੁਰ ਪ੍ਰਸਾਦੀ ਹਉਮੈ ਜਾਈ, ਆਪੇ ਬਖਸ਼ੇ ਲੈ ਮਿਲਾਏ। ਵਿਖਿਆ ਕਾ ਧਨ ਬਹੁਤ ਅਭਿਮਾਨ, ਅਹੰਕਾਰ ਡੂਬੈ ਨ ਪਾਵੈ ਮਾਨ। ਆਪ ਛੋੜ ਸਦਾ ਸੁਖ ਹੋਈ, ਗੁਰਮਤਿ ਸਲਾਹੀ ਸਚ ਸੋਈ। ਆਪੇ ਸਾਜੇ ਕਰਤਾ ਸੋਈ, ਤਿਸ ਬਿਨ ਦੂਜਾ ਅਵਰ ਨ ਕੋਇ। ਜਿਸ ਸੱਚ ਲਾਗੇ ਲਾਏ ਸੋਈ ਲਾਗੈ, ਨਾਨਕ ਨਾਮ ਸਦਾ ਸੁਖ ਆਗੈ। ਜਿਸ ਸੱਚ ਲਾਏ ਸੋਈ ਲਾਗੈ, ਨਾਨਕ ਨਾਮ ਸਦਾ ਸੁਖ ਆਗੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਧਨਾਸਰੀ ਮਹੱਲਾ ਤੀਜਾ, ਧਨਾਸਰੀ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਛੇ ਸੌ ਛਿਆਹਠ ਅੰਗ ਦੇ ਉੱਤੇ ਧਨਾਸਰੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਅੱਜ ਕੀ ਕਹਿ ਰਹੇ ਹੈ ਗੁਰੂ ਅਮਰਦਾਸ ਮਹਾਰਾਜ? ਨਾਵੈ ਕੀ ਕੀਮਤ ਮਿੱਤ ਕਹੀ ਨਾ ਜਾਏ। ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਇਹਦੀ ਕੀਮਤ ਨਹੀਂ ਕਹੀ ਜਾਂਦੀ, ਇਹਨੂੰ ਮਿਣਿਆ ਨਹੀਂ ਜਾ ਸਕਦਾ, ਇਹਨੂੰ ਤੋਲਿਆ ਨਹੀਂ ਜਾ ਸਕਦਾ। ਨਾਵੈ ਕੀ ਕੀਮਤ ਮਿੱਤ ਕਹੀ ਨਾ ਜਾਏ। ਜੇ ਕੋਈ ਬੰਦਾ ਕਹੇ ਕਿ ਮੈਂ ਪੈਸਿਆਂ ਦੇ ਨਾਲ ਪਰਮਾਤਮਾ ਨੂੰ ਖਰੀਦ ਲਾਂ, ਕਹਿੰਦੇ ਇਹ ਕੀਮਤ ਤੋਂ ਉੱਪਰ ਹੈ, ਪੈਸਿਆਂ ਦੇ ਨਾਲ ਖਰੀਦਿਆ ਨਹੀਂ ਜਾਣਾ। ਆਖਿਆ ਜੀ ਕਿਵੇਂ ਖਰੀਦਿਆ ਜਾਣਾ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਪ੍ਰੇਮ ਕਰੋ ਪਰਮਾਤਮਾ ਦੇ ਨਾਲ, ਪਿਆਰ ਪਾਓ, ਕਹਿੰਦੇ ਉਹ ਪਿਆਰ ਦੇ ਵਿੱਚੋਂ ਪਰਮਾਤਮਾ ਤੁਹਾਡੇ ਕੋਲ ਆ ਜਾਣਾ, ਵਸ ਚ ਆ ਜਾਣਾ। ਨਾਵੈ ਕੀ ਕੀਮਤ ਮਿੱਤ ਕਹੀ ਨਾ ਜਾਏ। ਕਹਿੰਦੇ ਜੇ ਤੁਸੀਂ ਕਹੋ ਕਿ ਪੈਸਿਆਂ ਦੇ ਨਾਲ ਇਹਨੂੰ ਖਰੀਦ ਲਈਏ ਪਰਮਾਤਮਾ ਦੇ ਨਾਮ ਨੂੰ, ਕਹਿੰਦੇ ਇਹ ਨਹੀਂ ਹੋਣਾ। ਸੇ ਜਨ ਧੰਨ ਜਿਨ ਇੱਕ ਨਾਮ ਲਿਵ ਲਾਏ। ਕਹਿੰਦੇ ਉਹ ਜਿਹੜੇ ਪਰਮਾਤਮਾ ਦੇ ਨਾਲ ਜੁੜੇ ਹੋਏ ਆ, ਜਿਹੜੇ ਇੱਕ ਦੇ ਨਾਲ ਸੰਬੰਧ ਰੱਖਦੇ ਆ, ਕਹਿੰਦੇ ਉਹ ਉਹਨਾਂ ਨੂੰ ਧੰਨ ਕਿਹਾ ਜਾਂਦਾ। ਸੇ ਜਨ ਧੰਨ ਜਿਨ ਇੱਕ ਨਾਮ ਲਿਵ ਲਾਏ, ਜਿਹੜੇ ਇੱਕ ਪਰਮਾਤਮਾ ਦੇ ਨਾਮ ਚ ਰੰਗੇ ਗਏ, ਦੂਜੇ ਦੀ ਕੋਈ ਗੱਲ ਨਹੀਂ ਹੈ, ਇੱਕੋ ਹੀ ਪਰਮਾਤਮਾ ਦੇ ਵਿੱਚ ਰੰਗੇ ਗਏ ਜਿਹੜੇ, ਉਹ ਪਰਮਾਤਮਾ ਉਹਨੂੰ ਚਾਹੇ ਅੱਲਾ ਕਹਿ ਲਈਏ, ਰਾਮ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਭਗਵਾਨ ਕਹਿ ਲਈਏ, ਇੱਕੋ ਹੀ ਹੈ। ਕਿਉਂ ਇੱਕ ਦੇ ਨਾਲ ਜਦੋਂ ਅਸੀਂ ਜੁੜ ਜਾਂਗੇ, ਕਹਿੰਦੇ ਸੇ ਜਨ ਧੰਨ ਜਿਨ ਇੱਕ ਨਾਮ ਲਿਵ ਲਾਏ। ਗੁਰਮਤਿ ਸਾਚੀ ਸਾਚਾ ਵਿਚਾਰ। ਇਹ ਜਿਹੜੀ ਵਿਚਾਰ ਹੈ, ਇਹ ਪਰਮਾਤਮਾ ਦੇ ਵਿਚਾਰ ਹੈ। ਗੁਰਮਤਿ ਸਾਚੀ, ਇਹ ਗੁਰੂ ਦੀ ਮੱਤ ਦੇ ਨਾਲ ਹੋਈ ਹੈ ਵਿਚਾਰ। ਗੁਰਮਤਿ ਸਾਚੀ ਸਾਚਾ ਵਿਚਾਰ, ਕਿ ਉਹਦੀ ਵਿਚਾਰ ਜਿਹੜੀ ਹੈ ਇਹ ਸੱਚੇ ਮਨ ਦੇ ਨਾਲ ਜਦੋਂ ਅਸੀਂ ਕਰਾਂਗੇ, ਉਦੋਂ ਉਹਦੇ ਵਿੱਚ ਅਭੇਦ ਹੋਵਾਂਗੇ। ਗੁਰਮਤਿ ਸਾਚੀ, ਗੁਰੂ ਦੀ ਮੱਤ ਦੇ ਨਾਲ ਅਸੀਂ ਆਪਣੀ ਮੱਤ ਜਦੋਂ ਵਰਤਾਂਗੇ ਨਾ, ਉਦੋਂ ਫਿਰ ਗੱਲ ਨਹੀਂ ਬਣਨੀ। ਜਦੋਂ ਗੁਰੂ ਦੀ ਗੱਲ ਕਰਨੀ, ਉਦੋਂ ਗੁਰੂ ਦੀ ਮੱਤ ਦੇ ਨਾਲ ਚੱਲਣਾ ਪੈਣਾ। ਆਪੇ ਬਖਸ਼ੇ ਦੇ ਵਿਚਾਰ, ਕਹਿੰਦੇ ਜਿਹੜੇ ਵਿਚਾਰ ਫਿਰ ਆਉਣੇ ਨੇ ਉਹ ਆਪੇ ਬਖਸ਼ ਦਿੰਦਾ ਪਰਮਾਤਮਾ, ਕਿਸੇ ਤੋਂ ਲੈਣੇ ਨਹੀਂ ਪੈਂਦੇ, ਕਿਉਂਕਿ ਪਰਮਾਤਮਾ ਜਿਹੜਾ ਬਹੁਤ ਵੱਡਾ ਖਜ਼ਾਨਾ ਹੈ। ਸਾਡੇ ਕੋਲ ਜਿਹੜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ, ਇਹ ਵੀ ਬਹੁਤ ਵੱਡਾ ਖਜ਼ਾਨਾ ਹੈ, ਜਿਹਦੇ ਬਾਬਤ ਗੁਰੂ ਸਾਹਿਬ ਕਹਿੰਦੇ ਆ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧਦੋ ਜਾਈ। ਕਹਿੰਦੇ ਆਪੇ ਬਖਸ਼ੇ ਦੇ ਵਿਚਾਰ, ਹਰ ਨਾਮ ਅਚਰਜ ਪ੍ਰਭ ਆਪ ਸੁਣਾਈ। ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ, ਇਹ ਅਚਰਜ ਖੇਡ ਹੈ। ਕੀ ਪਤਾ ਕਦੋਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਸਵਾਸ ਪਾ ਦੇ, ਕਦੋਂ ਕਿਸੇ ਦੀ ਜ਼ਿੰਦਗੀ ਦੇ ਵਿੱਚੋਂ ਸਵਾਸ ਕੱਢ ਲੇ। ਆ ਹੁਣ ਕੱਲ ਵੇਖਿਆ ਹੀ ਇੱਕ ਜਹਾਜ਼ ਜਿਹੜਾ ਉਹ ਧਰਤੀ ਤੋਂ ਜਦੋਂ ਉੱਡਿਆ ਨਾ, ਉੱਡਣ ਤੋਂ ਥੋੜਾ ਸਮਾਂ ਬਾਅਦ ਹੀ ਉਹਦੇ ਦੋਨੋਂ ਇੰਜਣ ਖਰਾਬ ਹੋ ਗਏ। ਕਹਿੰਦੇ ਉਹਦੇ ਵਿੱਚ ਦੋ ਸੌ ਤਰਤਾਲੀ ਬੰਦੇ ਸਵਾਰ ਸੀ, ਜਿਹਦੇ ਵਿੱਚੋਂ ਇੱਕ ਬੰਦਾ ਬਚਿਆ ਸਾਫ, ਜਿਹੜਾ ਜਿਹਨੂੰ ਕੁਝ ਵੀ ਨਹੀਂ ਹੋਇਆ। ਕਹਿੰਦੇ ਪ੍ਰਮਾਤਮਾ ਉਹਦੀਆਂ ਖੇਡਾਂ ਅਚਰਜ ਨੇ ਕਿ ਉਹ ਇੰਨਾ ਵੱਡਾ ਧਮਾਕਾ ਹੋਇਆ ਉਸ ਜਹਾਜ਼ ਦਾ, ਜਿਹਦੇ ਵਿੱਚ ਕਿੰਨੇ ਹਜ਼ਾਰਾਂ ਲੀਟਰ ਤੇਲ ਹੁੰਦਾ, ਜਿਹਦੇ ਨਾਲ ਬੰਦਾ ਬਚੇ ਨਹੀਂ ਸਕਦਾ, ਪਰ ਉਹਦੀਆਂ ਖੇਡਾਂ ਪ੍ਰਮਾਤਮਾ ਦੀਆਂ ਅਚਰਜ ਨੇ ਕਿ ਇੱਕ ਬੰਦਾ ਵਿੱਚੋਂ ਬਿਲਕੁਲ ਬਿਲ ਐਨ ਸਹੀ ਸਲਾਮਤ ਬਾਹਰ ਨਿਕਲਿਆ ਕਿ ਉਹ ਤੁਰ ਕੇ ਹਸਪਤਾਲ ਲੈ ਗਿਆ, ਉਹਨੂੰ ਕੋਈ ਇਸ ਤਰ੍ਹਾਂ ਨਹੀਂ ਹੈ ਕਿ ਬੇਹੋਸ਼ ਹੋ ਗਿਆ ਸੀ। ਪਰਮਾਤਮਾ ਦੇ ਜਿਹੜੇ ਕੌਤਕ ਨੇ ਉਹ ਅਚਰਜ ਹੁੰਦੇ ਆ। ਹਰ ਨਾਮ ਅਚਰਜ ਪ੍ਰਭ ਆਪ ਸੁਣਾਏ, ਉਹ ਫਿਰ ਆਪ ਸੁਣਾਉਂਦਾ ਐਸੇ ਕੌਤਕ, ਕਿਸੇ ਦੇ ਮੁਥਾਜੀ ਨਹੀਂ ਹੁੰਦੇ ਪਰਮਾਤਮਾ ਨੂੰ। ਕਲੀ ਕਾਲ ਵਿੱਚ ਗੁਰਮੁਖ ਪਾਏ। ਆਹ ਸਮੇਂ ਦੇ ਵਿੱਚ ਨਾ ਜਿਹੜਾ ਕਲਯੁਗ ਦਾ ਸਮਾਂ ਚੱਲ ਰਿਹਾ ਹੈ, ਇਹ ਪਰਮਾਤਮਾ ਦੇ ਵਿੱਚ ਜੁੜਨ ਦਾ ਕੋਈ ਕੋਈ ਗੁਰਮੁਖ ਹੁੰਦਾ ਜਿਹੜਾ ਉਸ ਪਰਮਾਤਮਾ ਦੇ ਵਿੱਚ ਜੁੜ ਜਾਂਦਾ। ਕਲੀ ਕਾਲ ਵਿੱਚ ਗੁਰਮੁਖ ਪਾਏ, ਕਹਿੰਦੇ ਇਸ ਪਰਮਾਤਮਾ ਦੇ ਨਾਮ ਦੇ ਨਾਲ ਜੁੜਨ ਵਾਸਤੇ ਆਹ ਕਲਯੁਗ ਦੇ ਭਿਆਨਕ ਸਮੇਂ ਦੇ ਵਿੱਚ ਕੋਈ ਕੋਈ ਹੁੰਦਾ, ਕਹਿੰਦੇ ਜਿਹੜਾ ਉਸ ਪਰਮਾਤਮਾ ਦੇ ਨਾਲ ਜੁੜ ਜਾਂਦਾ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ ਤੇ ਵਿਸਰਾਮ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਹਮ ਮੂਰਖ ਮੂਰਖ ਮਨ ਮਾਹੇ। ਕਹਿੰਦੇ ਅਸੀਂ ਕਹੀ ਜਾਂਦੇ ਹਾਂ ਫਲਾਣਾ ਮੂਰਖ ਹੈ, ਫਲਾਣਾ ਮੂਰਖ ਹੈ, ਜਿੰਨਾ ਚਿਰ ਸਾਡੇ ਮਨ ਦੇ ਵਿੱਚ ਕਹਿੰਦੇ ਹੰਕਾਰ ਚੱਲਦਾ ਨਾ, ਹਮ ਮੂਰਖ ਮੂਰਖ ਮਨ ਮਾਹੇ, ਜੇ ਅਸੀਂ ਆਪਣੇ ਮਨ ਦੇ ਮਗਰ ਤੁਰਨ ਵਾਲੇ ਆ, ਕਹਿੰਦੇ ਅਸੀਂ ਮੂਰਖ ਹਾਂ, ਅਸੀਂ ਗੁਰੂ ਦੇ ਮਗਰ ਮਗਰ ਚੱਲੀਏ, ਜਿਵੇਂ ਗੁਰੂ ਸਾਨੂੰ ਤੋਰਦਾ ਅਸੀਂ ਉਸ ਤਰ੍ਹਾਂ ਚੱਲੀਏ। ਹਮ ਮੂਰਖ ਮੂਰਖ ਮਨ ਮਾਹੇ। ਅਸੀਂ ਲੋਕਾਂ ਨੂੰ ਕਹਿੰਦੇ ਆ ਕਿ ਫਲਾਣਾ ਮੂਰਖ ਹੈ, ਫਲਾਣਾ ਮੂਰਖ ਹੈ, ਪਰ ਗੁਰੂ ਗੋਬਿੰਦ ਗੁਰੂ ਸਾਹਿਬ ਤੋਂ ਪੁੱਛ ਕੇ ਵੇਖੀਏ ਕਿ ਤੁਸੀਂ ਸੱਚੇ ਪਾਤਸ਼ਾਹ ਮੂਰਖ ਕਿਹਨੂੰ ਕਹਿੰਦੇ ਹੋ? ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਕਿਹਾ, ਮੂਰਖਾਂ ਸਿਰ ਮੂਰਖ ਹੈ ਜੇ ਮੰਨੈ ਨਾਏ ਨਾਉ। ਕਹਿੰਦੇ ਜਿਹੜਾ ਪ੍ਰਮਾਤਮਾ ਦੇ ਨਾਮ ਨੂੰ ਮੰਨਦਾ ਨਹੀਂ, ਅਸਲ ਦੇ ਵਿੱਚ ਉਹ ਮੂਰਖ ਹੈ। ਕਹਿੰਦੇ ਹਉਮੈ ਵਿੱਚ ਸਭ ਕਾਰ ਕਮਾਹੇ। ਅਸੀਂ ਹਉਮੈ ਦੇ ਵਿੱਚ ਸਾਰੀ ਕਾਰ ਕਰਦੇ ਹਾਂ, ਜਿੰਨੀ ਵੀ ਕਾਰ ਕਰਦੇ ਹਾਂ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਬਿਜ਼ਨਸਮੈਨ ਹੈ, ਚਾਹੇ ਕੋਈ ਖੇਤੀਬਾੜੀ ਵਾਲਾ ਹੈ, ਸਾਰੇ ਕਹਿੰਦੇ ਹਉਮੈ ਦੇ ਵਿੱਚ ਕਾਰ ਕਮਾਉਂਦੇ ਆ। ਹਉਮੈ ਵਿੱਚ ਸਭ ਕਾਰ ਕਮਾਹੇ, ਗੁਰ ਪ੍ਰਸਾਦੀ ਹਉਮੈ ਜਾਏ। ਕਹਿੰਦੇ ਹਉਮੈ ਖਤਮ ਨਹੀਂ ਹੋਣੀ ਅੰਦਰੋਂ, ਇਹ ਹਉਮੈ ਖਤਮ ਹੋਣੀ ਕਦੋਂ ਹੈ? ਜਦੋਂ ਗੁਰੂ ਦੀ ਕਿਰਪਾ ਹੋ ਜੇ, ਗੁਰ ਪ੍ਰਸਾਦ ਹਉਮੈ ਜਾਏ। ਕਹਿੰਦੇ ਫਿਰ ਸਾਡੇ ਅੰਦਰੋਂ ਹਉਮੈ ਨਿਕਲ ਜਾਣੀ ਹੈ, ਨਹੀਂ ਤੇ ਅਸੀਂ ਸੰਸਾਰ 'ਚ ਜਿੰਨਾ ਚਿਰ ਜਿਉਣਾ ਹੈ ਹਉਮੈ ਨੂੰ ਨਾਲ ਲੈ ਕੇ ਤੁਰੇ ਫਿਰਦੇ ਹਾਂ। ਆਪੇ ਬਖਸ਼ੇ ਲਏ ਮਿਲਾਏ।
ਇਹ ਪਰਮਾਤਮਾ ਦੇ ਵਿੱਚ ਮਿਲਾਉਣ ਦੀ ਗੱਲ ਜਿਹੜੀ ਹੈ, ਜੇ ਗੁਰੂ ਦੀ ਬਖਸ਼ਿਸ਼ ਹੋ ਜੇ ਨਾ, ਆਪੇ ਬਖਸ਼ੇ ਲਏ ਮਿਲਾਏ, ਫਿਰ ਉਹ ਪਰਮਾਤਮਾ ਆਪਣੇ ਆਪ ਸਾਨੂੰ ਪਰਮਾਤਮਾ ਦੇ ਵਿੱਚ ਅਭੇਦ ਕਰ ਦਿੰਦਾ ਹੈ। ਪਰ ਬਖਸ਼ਿਸ਼ ਉਹਦੀ ਪਰਮਾਤਮਾ ਦੀ ਹੋਣੀ ਚਾਹੀਦੀ ਹੈ। ਬਖਸ਼ਿਸ਼ ਵੀ ਤਾਂ ਹੋਊਗੀ ਜੇ ਗੁਰੂ ਦੇ ਸਾਹਮਣੇ ਆਵਾਂਗੇ। ਜੇ ਕਦੇ ਗੁਰੂ ਦੇ ਸਾਹਮਣੇ ਆਏ ਨਹੀਂ, ਫਿਰ ਬਖਸ਼ਿਸ਼ ਕਿੱਥੋਂ ਹੋਣੀ ਹੈ? ਅੱਗੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਵਿਖਿਆ ਕਾ ਧਨ ਬਹੁਤ ਅਭਿਮਾਨ। ਕਹਿੰਦੇ ਜਿਹੜਾ ਵਿਖਿਆ ਭਾਵ ਜ਼ਹਿਰ, ਕਹਿੰਦੇ ਜਿਹੜਾ ਜ਼ਹਿਰ ਰੂਪੀ ਧਨ ਇਕੱਠਾ ਕੀਤਾ ਨਾ ਸੀ ਨੇ, ਕਹਿੰਦੇ ਇਹਦਾ ਬੰਦੇ ਨੂੰ ਬਹੁਤ ਹੰਕਾਰ ਹੁੰਦਾ ਕਿ ਮੇਰੇ ਕੋਲੇ ਬਹੁਤ ਪੈਸਾ ਹੈ, ਮੇਰੇ ਕੋਲੇ ਬਹੁਤ ਧਨ ਹੈ, ਮੇਰੇ ਕੋਲੇ ਬਹੁਤ ਜ਼ਮੀਨ ਹੈ। ਪਰ ਗੁਰੂ ਸਾਹਿਬ ਕਹਿੰਦੇ ਆ ਕਿ ਧਨ ਜੋਬਨ ਅਰ ਫੁੱਲੜਾ ਨਾਠੀ ਅੜੇ ਦਿਨ ਚਾਰ, ਪੱਬਣ ਕੇਰੇ ਪੱਤ ਜਿਉ ਢੱਲ ਢੁੱਲ ਜੁੰਮਣ ਹਾਰ। ਰੰਗ ਮਾਣ ਲੈ ਪਿਆਰਿਆ ਜਾ ਜੋਬਨ ਨਾ ਹੁੱਲਾ, ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ। ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਣ, ਹਉ ਵੀ ਵੰਜਾਂ ਡੂਮਣੀ ਰੋਵਾ ਝੀਣੀ ਬਾਣ। ਇੱਥੇ ਗੁਰੂ ਸਾਹਿਬ ਕਹਿੰਦੇ ਇਹ ਕਿਸੇ ਚੀਜ਼ ਦਾ ਮਾਣ ਨਹੀਂ ਕਰਨਾ ਚਾਹੀਦਾ। ਕਹਿੰਦੇ ਧਨ ਦਾ ਕਿੰਨਾ ਕੁ ਚਿਰ ਮਾਣ ਕਰੋਗੇ, ਕੀ ਪਤਾ ਕਦੋਂ ਖਤਮ ਹੋ ਜੇ। ਆ ਮਾਣ ਸਰੀਰ ਦਾ ਕੀ ਕਦੋਂ ਖਤਮ ਹੋ ਜੇ। ਕਹਿੰਦੇ ਇਹਨਾਂ ਚੀਜ਼ਾਂ ਦਾ ਮਾਣ ਨਹੀਂ ਕਰਨਾ ਚਾਹੀਦਾ। ਤੇ ਜੇ ਮਾਣ ਕਰਨਾ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਨਾਲ ਅਸੀਂ ਜੁੜਿਆ, ਇਹਦਾ ਮਾਣ ਕਰੀਏ ਕਿ ਮੈਂ ਉਸ ਗੁਰੂ ਦਾ ਸਿੱਖ ਹਾਂ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮੇਰੇ ਧਰਮ ਦੇ ਪਿਤਾ ਲੱਗਦੇ ਐ, ਇਸ ਗੱਲ ਦਾ ਮਾਣ ਕਰੀਏ। ਵਿਖਿਆ ਕਾ ਧਨ ਬਹੁਤ ਅਭਿਮਾਨ, ਕਹਿੰਦੇ ਇਹਦਾ ਮਾਣ ਨਾ ਕਰੀਏ। ਹੰਕਾਰ ਡੁੱਬੈ ਨਾ ਪਾਵੈ ਮਾਣ। ਕਹਿੰਦੇ ਜਿਸ ਬੰਦੇ ਕੋਲ ਫਿਰ ਚਾਰ ਪੈਸੇ ਆ ਜਾਂਦੇ ਨੇ, ਉਹ ਬਹੁਤ ਹੰਕਾਰ ਕਰਦਾ ਹੈ। ਕਹਿੰਦੇ ਉਹ ਹੰਕਾਰ ਦੇ ਵਿੱਚ ਡੁੱਬ ਜਾਂਦਾ ਹੈ। ਹੰਕਾਰ ਡੁੱਬੇ ਨਾ ਪਾਵੈ ਮਾਣ, ਕਹਿੰਦੇ ਉਹਨੂੰ ਫਿਰ ਮਾਣ ਥੋੜਾ ਮਿਲਦਾ। ਜਿਹੜਾ ਬੰਦਾ ਕਿਸੇ ਚੀਜ਼ ਦੇ ਵਿੱਚ ਡੁੱਬ ਗਿਆ, ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹਨਾਂ ਵਿਸ਼ਿਆਂ ਵਿਕਾਰਾਂ ਦੇ ਵਿੱਚ ਡੁੱਬ ਗਿਆ, ਉਹਨੂੰ ਮਾਣ ਥੋੜਾ ਮਿਲਦਾ। ਕੱਲ ਆਪਾਂ ਵੇਖਿਆ ਹੀ ਹੈ, ਇੱਕ ਬੀਬੀ ਨੇ ਆਪਣੇ ਪਰਿਵਾਰ ਨੂੰ ਆਟੇ ਦੇ ਵਿੱਚ ਜ਼ਹਿਰ ਪਾ ਕੇ ਗੁੰਨ ਕੇ ਖਵਾਤਾ। ਇੱਕ ਉਹਦਾ ਪਤੀ ਮਰ ਗਿਆ, ਇੱਕ ਉਹਦੀ ਸੱਸ ਮਰ ਗਈ, ਦੋ ਬੰਦਿਆਂ ਦੀ ਮੌਤ ਹੋ ਗਈ। ਕਿਉਂ ਹੋਈ? ਕਿਉਂਕਿ ਹੰਕਾਰ ਸੀ ਕਿ ਮੈਂ ਜ਼ਿਆਦਾ ਸੋਹਣੀ ਆ। ਉਹਨੂੰ ਇਦਾਂ ਸੀ ਕਿ ਇਹ ਪਰਿਵਾਰ ਇੰਨਾ ਸੋਹਣਾ ਨਹੀਂ, ਉਹਨਾਂ ਨੂੰ ਦੋਨਾਂ ਨੂੰ ਮਾਰਤਾ ਤੇ ਹੁਣ ਉਹਨੂੰ ਮਾਣ ਥੋੜਾ ਮਿਲਣਾ। ਇੱਥੇ ਗੁਰੂ ਅਮਰਦਾਸ ਮਹਾਰਾਜ ਵੀ ਇਹੀ ਗੱਲ ਕਹਿੰਦੇ ਆ ਕਿ ਹੰਕਾਰ ਡੁੱਬੈ ਨਾ ਪਾਵੈ ਮਾਨ। ਕਹਿੰਦੇ ਮਾਣ ਥੋੜਾ ਮਿਲਣਾ, ਹੁਣ ਲਾਹਨਤਾਂ ਮਿਲਣੀਆਂ ਨੇ। ਆਪ ਛੋੜ ਸਦਾ ਸੁਖ ਹੋਏ। ਕਹਿੰਦੇ ਜਿੱਦੇ ਆਪਣੇ ਆਪ ਦੇ ਅੰਦਰੋਂ ਨਾ ਹੰਕਾਰ ਛੱਡਤਾ, ਆਪ ਛੋੜ ਸਦਾ ਸੁਖ ਹੋਏ। ਕਹਿੰਦੇ ਜਿੱਦੇ ਹੰਕਾਰ ਛੱਡਤਾ ਅੰਦਰੋਂ, ਉਹਦੇ ਕਹਿੰਦੇ ਜ਼ਿੰਦਗੀ ਦੇ ਵਿੱਚ ਸੁੱਖ ਆ ਜਾਣਾ। ਜੇ ਸੁੱਖ ਚਾਹੁੰਦੇ ਆ ਨਾ, ਤਾਂ ਕਹਿੰਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹਨਾਂ ਨੂੰ ਛੱਡ ਦਿਓ, ਉਸ ਤੋਂ ਬਾਅਦ ਕਹਿੰਦੇ ਤੁਹਾਡੀ ਜ਼ਿੰਦਗੀ ਸੁੱਖਾਂ ਦੇ ਨਾਲ ਭਰ ਜਾਣੀ ਹੈ। ਗੁਰਮਤਿ ਸਲਾਹੀ ਸੱਚ ਸੋਏ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਗੁਰਮਤਿ ਸਲਾਹੀ ਸੱਚ ਸੋਏ, ਜਿੱਦੇ ਗੁਰਮਤਿ ਦੇ ਨਾਲ ਜੁੜ ਗਿਆ ਉਹਦੇ ਐ ਸਮਝ ਲਈ ਕਿ ਸੱਚ ਦੇ ਨਾਲ ਜੁੜ ਗਿਆ ਮੈਂ। ਆਪੇ ਸਾਜੇ ਕਰਤਾ ਸੋਏ। ਕਹਿੰਦੇ ਆਪੇ ਸਾਜੇ ਕਰਤਾ ਸੋਏ ਦਾ ਭਾਵ ਕਿ ਉਹ ਪਰਮਾਤਮਾ ਜਿਹੜਾ ਉਹ ਸਾਨੂੰ ਸਾਰਿਆਂ ਨੂੰ ਸਾਜਣ ਵਾਲਾ ਹੈ, ਉਹੀ ਸਾਡੀ ਸਾਜਨਾ ਕਰਨ ਵਾਲਾ ਕਰਤਾ ਉਹ ਹੈ ਇੱਕ ਪਰਮਾਤਮਾ, ਜਿਹਨੇ ਸਾਨੂੰ ਸਾਰਿਆਂ ਨੂੰ ਇਸ ਸੰਸਾਰ ਤੇ ਸਾਜ ਕੇ ਭੇਜਿਆ। ਆਪੇ ਸਾਜੇ ਕਰਤਾ ਸੋਏ, ਤਿਸ ਬਿਨ ਦੂਜਾ ਅਵਰ ਨਾ ਕੋਏ। ਕਹਿੰਦੇ ਉਸ ਪਰਮਾਤਮਾ ਤੋਂ ਬਿਨਾਂ ਇੱਥੇ ਦੂਜਾ ਕੋਈ ਨਹੀਂ ਹੈ ਜਿਹੜਾ ਸਾਡੀ ਬਾਂਹ ਫੜ ਸਕੇ। ਤਿਸ ਬਿਨ ਦੂਜਾ ਅਵਰ ਨਾ ਕੋਏ। ਤੇ ਗੁਰੂ ਸਾਹਿਬ ਗੁਰਬਾਣੀ ਚ ਕਹਿੰਦੇ ਅੱਲਾਹ ਪਾਕੰ ਪਾਕ ਹੈ, ਸ਼ੱਕ ਕਰੂੰ ਜੇ ਦੂਸਰ ਹੋਏ। ਕਹਿੰਦੇ ਜੇ ਦੂਜਾ ਹੋਵੇ ਤਾਂ ਤੇ ਮੈਂ ਸ਼ੱਕ ਕਰਾਂ ਸੱਚੇ ਪਾਤਸ਼ਾਹ, ਦੂਜਾ ਕੋਈ ਹੈ ਹੀ ਨਹੀਂ। ਇੱਥੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਤਿਸ ਬਿਨ ਦੂਜਾ ਅਵਰ ਨਾ ਕੋਏ, ਜਿਸ ਸੱਚ ਲਾਏ ਸੋਈ ਲਾਗੈ। ਕਹਿੰਦੇ ਜਿਹਨੂੰ ਪਰਮਾਤਮਾ ਸੱਚ ਦੇ ਨਾਲ ਲਾ ਦਿੰਦਾ ਉਹੀ ਸੱਚ ਦੇ ਨਾਲ ਫਿਰ ਜੁੜ ਜਾਂਦਾ। ਸੱਚ ਦੇ ਨਾਲ ਲੱਗਾਂਗੇ ਤਾਂ ਜੇ ਆਵਾਂਗੇ, ਜੇ ਸੱਚ ਦੀ ਬਾਣੀ ਦੇ ਨਾਲ ਜੁੜਾਂਗੇ ਤਾਂ ਹੀ ਫਿਰ ਸੱਚ ਦੇ ਨਾਲ ਪਰਮਾਤਮਾ ਨੇ ਅਭੇਦ ਕਰ ਦੇਣਾ। ਜਿਸ ਸੱਚ ਲਾਏ ਸੋਈ ਲਾਗੈ, ਨਾਨਕ ਨਾਮ ਸਦਾ ਸੁਖ ਆਗੈ। ਕਹਿੰਦੇ ਫਿਰ ਉਹਦੀ ਜ਼ਿੰਦਗੀ ਦੇ ਵਿੱਚ ਸਦਾ ਹੀ ਸੁੱਖ ਹੋਣਗੇ, ਅੱਗੇ ਵੀ ਪਿੱਛੇ ਵੀ ਸਾਰੇ ਸੰਸਾਰ ਦੇ ਵਿੱਚ ਉਹਦੀ ਸੋਭਾ ਹੋ ਜਾਣੀ ਹੈ ਤੇ ਉਹਦੀ ਜ਼ਿੰਦਗੀ ਸੁੱਖਾਂ ਦੇ ਨਾਲ ਭਰ ਜਾਣੀ ਹੈ। ਜੇ ਅਸੀਂ ਸੁੱਖ ਲੈਣਾ ਚਾਹੁੰਦੇ ਹਾਂ ਤਾਂ ਪਰਮਾਤਮਾ ਦੀ ਇਸ ਬਾਣੀ ਦੇ ਨਾਲ, ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਨਾਲ ਆਪਣੇ ਆਪ ਨੂੰ ਜੋੜ ਲਈਏ। ਜਿੱਦੇ ਇਹਦੇ ਨਾਲ ਜੁੜ ਗਏ ਉਹਦੇ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਆ ਜਾਣਾ। ਜਿਸ ਸੱਚ ਲਾਏ ਸੋਈ ਲਾਗੈ, ਨਾਨਕ ਨਾਮ ਸਦਾ ਸੁਖ ਆਗੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।